ਅੰਮ੍ਰਿਤਸਰ ਦੌਰੇ ਦੌਰਾਨ ਸੁਨੀਲ ਜਾਖੜ ਦੇ ਤਿੱਖੇ ਬਿਆਨ ਕਿਸਾਨਾਂ ਅਤੇ ਸਮਝੌਤਿਆਂ ਤੇ ਖੁੱਲਕੇ ਬੋਲੇ ਕਿਸਾਨ ਵਿਰੋਧੀ ਨਹੀਂ ਪਰ ਖੇਤੀ ਨਫੇ ਦਾ ਧੰਦਾ ਵੀ ਨਹੀਂ ਜਾਖੜ ਨੇ ਕਿਹਾ ਬਿਨਾਂ ਸਮਝੌਤਾ ਪੜੇ ਵਿਰੋਧ ਕਰਨਾ ਗਲਤ ਲੋਕਾਂ ਨੂੰ ਗੁੰਮਰਾਹ ਨਾ ਕਰੋ ਡਰੋਨ ਰੋਕਣ ਤੇ ਪੰਜਾਬ ਸਰਕਾਰ ਨਾਕਾਮ ਐਂਟੀ ਡਰੋਨ ਸਿਸਟਮ ਦਾ ਨਤੀਜਾ ਜੀਤ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਨੇਤਾ ਤੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅਜ ਅੰਮ੍ਰਿਤਸਰ ਪਹੁੰਚੇ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਸਾਨ ਮਸਲੇ ਕੇਂਦਰ ਸਰਕਾਰ ਦੇ ਸਮਝੌਤੇ ਆ ਵਪਾਰ ਡਰੋਨ ਖਤਰੇ ਤੇ ਪੰਜਾਬ ਦੀ ਮੌਜੂਦਾ ਸਿਆਸੀ ਸਥਿਤੀ ਤੇ ਖੁੱਲ ਕੇ ਕੀਤੀ ਗੱਲ ਸੁਨੀਲ ਜੀ ਆਖੜਨ ਸਪਸ਼ਟ ਕਰ ਕਿ ਉਹ ਕਿਸੇ ਵੀ ਹਾਲਤ ਵਿੱਚ ਕਿਸਾਨਾਂ ਦੇ ਵਿਰੋਧੀ ਨਹੀਂ ਹਨ। ਉਹਨਾਂ ਕਹਿੰਿਆ ਮੈਂ ਕਿਸਾਨ ਦੇ ਖਿਲਾਫ ਕਿਉਂ ਬੋਲਾਂ? ਕਿਸਾਨ ਆਗੂ ਕਹਿੰਦੇ ਹਨ ਕਿ ਖੇਤੀ ਨਫੇ ਦਾ ਧੰਦਾ ਹੈ ਪਰ ਮੇਰੇ ਵਿਚਾਰ ਵਿੱਚ ਖੇਤੀ ਕੋਈ ਸਧਾਰਨ ਧੰਦਾ ਨਹੀਂ। ਇਹ ਸਾਡੀ ਵਿਰਾਸਤ ਅਤੇ ਜੀਵਨ ਨਾਲ ਜੁੜੀ ਹੋਈ ਹੈ। ਉਹਨਾਂ ਕਹਿਆ ਕਿ ਕਿਸਾਨ ਸਿਰਫ ਗੰਦਮ ਅਤੇ ਧਾਨ ਦੀ ਸੀਮਤ ਨਹੀਂ ਹਨ। ਉਹ ਅੱਗੇ ਵਧਣ ਅਤੇ ਨਵੇਂ ਨਿਕਲਪਾਂ ਉੰਤੇ ਪੂਰਾ ਹੱਕ ਹੈ। ਏ ਵੀ ਪੰਜਾਬ ਨਿਊਜ਼ ਅੰਮ੍ਰਿਤਸਰ ਤੋਂ ਮਹਿੰਦਰ ਸਿੰਘ ਸੀਟਾ ਦੀ ਖਾਸ ਰਿਪੋਰਟ ਜੀ ਬਹੁਤ ਧੰਨਵਾਦ ਤੁਸੀਂ ਸਾਰੇ মিডিਆ ਦੇ ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋ ਜਾਈ ਮੰਡੇ ਜੀ ਸਰ ਇੱਧੇ ਬੋਲ ਹੈ ਜੀ ਆ ਰਹੀ ਹੈ ਬਸ ਆ ਰਹੀ ਹੈ ਤੁਸੀਂ ਸਾਰੇ ਸਾਥੀ ਬੜੇ ਸ਼ਾਰਟ ਨੋਟਿਸ ਤੇ ਆਏ ਹੋ ਪਰ ਮੁੱਦਾ ਬਹੁਤ ਗੰਭੀਰ ਹੈ ਸਰ ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੇਸ਼ ਦੀ ਜ਼ਿੰਮੇਵਾਰੀ ਤਾਂ ਸਾਹਮਣੇ ਵਾਲੇ ਸਾਹਮ ਲੈਣਗੇ ਪਰ ਪੰਜਾਬ ਦੇ ਪ੍ਰਤੀ ਅਸੀਂ ਜਵਾਬਦੇ ਹਾਂ ਸਾਡੇ ਬੀਜੇਪੀ ਪੰਜਾਬ ਦੇ ਸਾਰੇ ਸਾਥੀ ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਸਤੇ ਇੱਥੇ ਬੈਠੇ ਆਂ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਸਾਡੇ ਲੋਕਾਂ ਨੂੰ ਕੋ ਗੁੰਮਰਾਹ ਕਰਕੇ ਕੋਈ ਹੋਰ ਪਾਸੇ ਨਾ ਤੋਰ ਕੇ ਲੈ ਜੇ ਕੋਈ ਠੱਕੇ ਨਾ ਲੈ ਜੇ ਕੋਈ ਲੋਕਾਂ ਨੂੰ ਐਵੇਂ 扑ੜਗਾਣ ਵਾਲੀ ਗੱਲ ਕੋਈ ਤੇ ਨਾ ਕੋਈ ਕਰ ਜੇ ਆ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਪਿਛਲੇ ਕਈ ਦਿਨਾਂ ਤੋਂ ਖਾਸ ਤੌਰ ਤੇ ਨੈਸ਼ਨਲ ਲੈਵਲ ਤੇ ਕਾਂਗਰਸ ਪਾਰਟੀ ਇੱਥੇ ਤਾਂ ਵੈਸੇ ਤਾਂ ਭਗਵਨ ਮਾਨ ਜੀ ਚੁੱਪ ਬੈਠੇ ਐ ਪਰ ਕੱਲ ਉਹਨਾਂ ਦੇ ਮੰਤਰੀ ਨੇ ਧਾਰੀਵਾਲ ਸਾਹਿਬ ਨੇ ਬਿਆਨ ਕਈ ਛੱਡੇ ਸੀ ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਬੜਾ ਜ਼ਰੂਰ ਜ਼ਰੂਰੀ ਹੈ ਮਸਲਾ ਕਿ ਗਲਤਫਹਿਮੀਆਂ ਦੂਰ ਕੀਤੀਆਂ ਜਾਣ ਆ ਮਸਲਾ ਹੈ ਜਿਹੜਾ ਹੈ ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂ ਐਸ ਡੀਲ ਹੋਈ ਹੈ ਵਪਾਰ ਜਿਹੜਾ ਸਮਝੌਤਾ ਹੋਇਆ ਹੈ ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਮੇਰੀ ਬੇਨਤੀ ਤੁਹਾਡੇ ਰਹੀ ਹੈ ਵੀ ਇਸ ਪਹਿਲੇ ਤਾਂ ਸਾਰਾ ਇਹਦਾ ਬੈਕਗ੍ਰਾਉਂਡ ਸਮਝੀ ਆਪਾਂ ਵੀ ਕਿੱਥੋਂ ਮਸਲਾ ਚਾਲੂ ਹੋਇਆ ਕਿਉਂ ਆ ਲੋੜ ਆਈ ਵੀ ਇੱਕਦਮੀ ਆ ਪਰ ਆ ਮਸਲਾ ਸਿਰਫ ਹਿੰਦੁਸਤਾਨ ਤੱਕ ਸੀਮਿਤ ਨਹੀਂ ਸਾ ਜਿਹੜੇ ਦੁਨੀਆ ਦੇ ਸੁਪਰ ਪਾਵਰ ਵਜਦੀਆਂ ਸੀਗੇ ਪਹਿਲਾਂ ਦੋ ਸੀਗੀਆਂ ਫਿਰ ਉਹ ਰਸ਼ੀਆ ਉਹ ਥੋੜਾ ਜਿਹਾ ਪਾਸੇ ਹੋ ਗਿਆ ਤਾਂ ਚੀਨ ਵਾਲੇ ਅੱਗੇ ਆ ਗਏ ਪਰ ਅਮਰੀਕਾ ਆਪਣੀ ਤਾਂ ਖੜਾ ਹੈ ਅਮਰੀਕਾ ਦੇ ਹੁਕਮਰਾਨ ਦਾ ਜਿਹੜਾ ਰਵਈਆ ਹੈ ਮੈਂ ਕੋਈ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ ਉਹਨਾਂ ਦਾ ਆਪਣਾ ਰਵਈਆ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਦਾ ਰਵਈਆ ਮਿਸਟਰ ਟਰੰਪ ਉਹ ਰਵਈਏ ਨੇ ਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ ਪੂਰੀ ਦੁਨੀਆ ਦੇ ਅੰਦਰ ਉਹਨਾਂ ਦੇ ਆਪਣੇ ਜਿਹੜੇ ਸਾਥੀ ਐ ਪੜੋਸੀ ਮੁਲਕ ਹੈ ਚਾਹ ਕੈਨੇਡਾ ਉਹ ਕੈਨੇਡਾ ਨੂੰ ਤਾਂ ਹਮੇਸ਼ਾ ਲੋਕ ਅਮਰੀਕਾ ਦਾ ਐਕਸਟੈਂਸ਼ਨ ਸਮਝਦੇ ਸੀ ਕਿ ਵੀ ਆ ਦਾ ਐਨਐਕਸੀ ਹੈ ਉਹਨਾਂ ਦੀ ਉੱਥੇ ਵੀ ਤੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਐਡਾ ਲੰਬਾ ਚੌੜਾ ਨੈਟੋ ਦਾ ਪ੍ਰਬੰਧ ਹੈ ਚਾਹੇ ਯੂਰਪੀਅਨ ਯੂਨੀਅਨ ਹੋਵੇ ਸਾਰਿਆਂ ਨੂੰ ਵਕਤ ਪਾ ਰੱਖਿਆ ਸੀਗਾ ਕਿ ਜਦੋਂ 25% ਗੁਵਿੰਦੁਸਤਾਨ ਦੇ 50% ਤੇ ਸਾਰਿਆਂ ਦੇ ਟੈਕਸ ਲਾ ਲਾ ਕੇ ਟੈਰਿਫ ਲਾ ਲਾ ਕੇ ਇੱਕ ਬੜਾ ਅਸਮੰਜਸ ਦੀ ਤੇ ਚਿੰਤਾ ਜਨਕ ਸਥਿਤੀ ਬਣਾ ਕੇ ਖੜੀ ਕਰਤੀ ਸੀ ਸਾਬ ਪਰ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰ੍ਹਾਂ ਦੇਸ਼ ਨੂੰ ਕੱਢ ਕੇ ਲੈ ਕੇ ਆਣਾ ਹੈ ਆਪਣੇ ਦੇਸ਼ ਦੇ ਹਿੱਤਾਂ ਤੇ ਪਹਿਰਾ ਦਿੰਦੇ ਹੋਏ ਕਿਸ ਤਰ੍ਹਾਂ ਉਹ ਇੱਕ ਔਖੀ ਜਿਹੜੀ ਘੜੀ ਸੀ ਆਪਦਾ ਤਾਂ ਮੈਂ ਨਹੀਂ ਕਹੂੰਗਾ ਇਹਨੂੰ ਆਪਦਾ ਤਾਂ ਨਹੀਂ ਸੀ ਪਰ ਇੱਕ ਚੈਲੰਜ ਇੱਕ ਚੁਣੌਤੀ ਜ਼ਰੂਰ ਸੀਗੀ ਇੱਕ ਚੁਣੌਤੀ ਬਣ ਗਈ ਵੀ 50% ਦੀ ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ ਦੁਨੀਆ ਦਾ ਇੱਕ ਪਾਸੇ ਆਪਾਂ ਆਪਣੀ ਇਕਨੋਮੀ ਜਿਹੜੀ ਹੈ ਅਰਥਚਾਰਾ ਵਧਾ ਕੇ ਦੁਨੀਆ ਦੇ ਤੀਜੇ ਨੰਬਰ ਦੀ ਇਕਨੋਮੀ ਬਣਨਾ ਚਾਹੁੰਦੇ ਹਾਂ ਉਹਨਾਂ ਹਾਲਾਤਾਂ 'ਚ ਕਿਸ ਤਰ੍ਹਾਂ ਸਰਵਾਈਵ ਕਰਾਂਗੇ ਕਿਵੇਂ ਅੱਗੇ ਡਿਵੈਲਪਮੈਂਟ ਹੋਊਗੀ ਇਸ ਗੱਲ ਵਾਸਤੇ ਮੈਂ ਇੰਨਾ ਹੀ ਕਹੂੰਗਾ ਇੱਕ ਦੋ ਲਾਈਨਾਂ ਜਿਹੜੀਆਂ ਹੈ आम बंदा समझ सके क्यों मैं वैसे डिग्री तो मेरे को भी है मैं भी एम बी ए करी फिरता माड़ी मोटी गनौमी, गनौमी, भी की पर मैं एक किसान पहला पेंडू पिछोकड़ तो आना बस करके मैं एज ए किसान एज ए लेमैन मैं उस खदशे तो आप परिचित हाँ साहब मैं इन्ना ही कहूंगा कि हम लाए हैं तूफान से कश्ती निकाल के हम लाए हैं तूफान से कश्ती निकाल के कौन लाया कश्ती कट के साहब ਪ੍ਰਧਾਨ ਮੰਤਰੀ ਮੋਦੀ ਜੀ ਐਡੀ ਸਿਚੁਏਸ਼ਨ ਜਿਦਨ ਪ੍ਰੈਜ਼ੀਡੈਂਟ 트럼ਪ ਜਮੇ ਕੋ ਇੰਗਲਿਸ਼ ਦੀ ਭਾਸ਼ਾ ਕੋ ਵਰ ਰਹਾ ਹੈ ਨਾ ਕਹਿੰਦਾ ਬਲੋਇੰਗ ਹੌਟ ਬਲੋਇੰਗ ਕੋਲਡ ਇੱਕ ਦਿਨ ਬਿਆਨ ਛੱਡ ਦਿੰਦੇ ਸੀ ਜੀ ਇਹਦਾ ਮੜੇ ਹੈ ਜੀ ਮੈਂ ਤਾਂ ਐ ਕਰ ਦੂੰਗਾ ਦੂਜੇ ਦਿਨ ਕਹਿ ਦਿੰਦੇ ਸੀ ਮੋਦੀ ਸਾਹਿਬ ਤਾਂ ਮੇਰੇ ਦੋਸਤ ਹੀ ਹੋਤਾ ਹੈ ਇੰਡੀਆ ਇਜ਼ ਅ ਗ੍ਰੇਟ ਕੰਟਰੀ ਐਜ਼ ਅ ਗ੍ਰੇਟ ਲੀਡਰ ਤੇ ਉਹ ਜਿਹੜਾ ਇੱਕ ਰਵਈਆ ਉਹਨਾਂ ਦੇ ਬਾਕੀ ਜਿਹੜਾ ਆਲਾ ਦਵਾਲਾ ਸੀ ਕੋਈ ਸੈਕਟਰੀ ਕਾਮਰਸ ਐ ਕੋਈ ਭੁਲਾਣਾ ਹੋ ਰੋਜ਼ ਕੋ ਇਹਨਾਂ ਕੋ ਬਿਆਨ ਛੱਡੀ ਰੱਖਦੇ ਸੀਗੇ ਵਕਤ ਪੈ ਗਿਆ ਸੀ ਸਾਰੀ ਇੰਡਸਟਰੀ ਨੂੰ ਕਰਾਂਗੇ ਕੀ ਸ ਉਸ ਹਾਲਾਤ ਦੇ ਵਿੱਚ ਇਹ ਜਿਹੜੇ ਲੋਕ ਅੱਜ ਕ੍ਰਿਟਿਸਾਈਜ਼ ਕਰ ਰਹੇ ਐ ਸਾਰਾ ਚੀਜ਼ ਸਾਰਾ ਕੁਝ ਸੁਖਾਵਾ ਨਹੀਂ ਹੈ ਸਭ ਆ ਜੋ ਹਾਲਾਤ ਬਣੇ ਐ ਇਹ ਨਿਊ ਰੂਲ ਆਫ ਦਾ ਗੇਮ ਹਸ ਹੈਵ ਬੀਨ ਚੇਂਜਡ ਪੁਰਾਣੇ ਜਿਹੜੇ ਠਰ ਰਹੇ ਸੀਗੇ ਉਹ ਸਾਰੇ ਚੇਂਜ ਕਰਤੇ ਸਭ ਇੱਕ ਤਾਕਤਵਰ ਹੈ ਸਭ ਜਿਸ ਦੀ ਲਾਠੀ ਉਸ ਦੀ ਬਹਸ ਉਹਨਾਂ ਨੇ ਅਮਰੀਕਾ ਕੋਲ ਅੱਜ ਸਰਮਾਇਆ ਹੈ ਉਹ ਡਿਕਟੇਟ ਕਰ ਰਿਹਾ ਟਰਮਸ ਉਹਨੇ ਆਪਣੇ ਚਾਹੇ ਯੂਰਪ ਸੀਗਾ ਚਾਹੇ ਕੈਨੇਡਾ ਸੀਗਾ ਚਾਹੇ ਰਸ਼ੀਆ ਸੀਗਾ ਸਾਰੇ ਨਾਲ ਉਹਨੇ ਵਕਤ ਪਾਰਖਿਆ ਉਹਨਾਂ ਹਾਲਾਤਾਂ ਦੇ ਵਿੱਚ ਸਭ ਵੇਅਰ ਡਿਪਲੋਮੇਸੀ ਹੈਜ਼ ਬੀਨ ਸਬਸਟੀਟਿਊਟਿਡ ਬਾਈ ਡੀਲਸ ਉਹ ਕਹਿੰਦਾ ਡੀਲ ਕਰੋ ਮੇਰੇ ਨਾਲ ਆਹ ਬੋਲੋ ਮੇਰੇ ਵਾਸਤੇ ਇਹਦੇ ਵਿੱਚ ਕੀ ਹੈ ਐਨ ਵੀ ਕੈਨੋਟ ਬਲੇਮ ਹਿਮ ਸਭ ਉਹਦਾ ਆਪਣਾ ਮੁਲਕ ਹੈ ਉਹਦਾ ਨਾਰਾ ਕੀ ਸੀਗਾ ਸਭ ਤੇ ਪਹਿਲੇ ਦਿਨ ਤੋਂ ਨਹੀਂ ਪਹਿਲਾਂ ਲੋਕ ਖਾਮਿਚੀ ਬੈਠੇ ਸੀ ਕਿਸ ਨੇ ਧਿਆਨ ਨਹੀਂ ਕੀਤਾ ਉਹ ਜਿੰਨਾਂ ਵੋਟ ਮੰਗਣ ਲੱਗੇ ਸੀ ਮਿਸਟਰ ਟਰੰਪ ਉਹਦਾ ਕੀ ਨਾਰਾ ਸੀਗਾ ਕੋਈ ਨਹੀਂ ਉਸ ਗੱਲ ਤੇ ਗੌਰ ਕਰਦਾ ਉਹਦਾ ਨਾਰਾ ਸੀਗਾ ਮਾਗਾ ਮੇਕ ਅਮਰੀਕਾ ਗ੍ਰੇਟ ਅਗੇਨ ਮੈਨੂੰ ਨਹੀਂ ਪਰਵਾ ਕਿਸੇ ਦੀ ਮੈਨੂੰ ਨਹੀਂ ਚੌਧਰ ਚਾਹੀਦੀ ਵੀ ਮੈਂ ਸਾਰੀ ਦੁਨੀਆ ਦੀ ਚੌਧਰ ਕਰਾਂ ਮਨ ਤਾਂ ਆਏ ਬੋਲੋ ਮੇਰੇਆਂ ਦੇ ਵਿੱਚ ਕੀ ਹੈ ਉਹਦਾ ਉਹਨੂੰ ਗ੍ਰੀਨਲੈਂਡ ਨੂੰ ਖਰੀਦਣ ਨੂੰ ਫਿਰਦਾ ਬੋਲੋ ਕਿੰਨੇ ਪੈਸੇ ਲੈਣੇ ਆ ਤਾਂ ਮੁਲਕ ਖਰੀਦਣ ਨੂੰ ਫਿਰਦਾ ਸਾਬ ਮੁਲਕ ਦਾ ਗ੍ਰੀਨਲੈਂਡ ਨਹੀਂ ਉਹਦੇ ਮਾਨ ਉਹ ਕਹਿੰਦਾ ਸੀ ਨਹੀਂ ਬਕਾਊ ਮਾਲ ਹੈ ਨਹੀਂ ਪਰ ਉਹਨੇ ਆਪਣੀ ਟੰਗ ਰਖਤੀਆਂ ਵੀ ਜਿਹੜਾ ਵੀ ਮੇਰੇ ਕੋਲ ਕੋਈ ਵੀ ਆਵੇ ਬੋਲੋ ਜੀ ਵੇਅਰ ਇਜ਼ ਦ ਡੀਲ ਉਹਨਾਂ ਹਾਲਾਤਾਂ ਦੇ ਸਬ ਮੈਂ ਦਾਅ ਦੇ ਨਹੀਂ ਦਿੰਦਾ ਵੀ ਮੈਂ ਭਾਜਪਾ ਜੀ ਜਿ ਬੈਠਾ ਇਸ ਕਰਕੇ ਜੀ ਮੈਂ ਤਾਂ ਇੱਥੇ ਗੁਣਗਾਨ ਆਇਆ ਜੀ ਪ੍ਰਧਾਨ ਮੰਤਰੀ ਜੀ ਦੇ ਯੂ ਹੀ ਨਹੀਂ ਕੋਈ ਕਿਸੇ ਦਾ ਕਾਇਲ ਹੁਆ ਕਰਤਾ ਕੁਝ ਤਾਂ ਹੋਗਾ ਕੁਝ ਤਾਂ ਹਨਰ ਹੋਗਾ ਯੂ ਹੀ ਨਹੀਂ ਕੋਈ ਦੁਨੀਆ ਦਾ ਕਾਇਲ ਹੁਆ ਕਰਤਾ ਹੈ ਦੁਨੀਆ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਗਾ ਨੂੰ ਮੇਕ ਅਮਰੀਕਾ ਗ੍ਰੇਟ ਅਗੇਨ ਉਹਨੂੰ ਬਦਲਤਾ ਐਮ ਆਈ ਜੀ ਮਿਗ ਬਣਾਤਾ ਮੇਕ ਇੰਡੀਆ ਗ੍ਰੇਟ ਵੀ ਹੈਵ ਕਨਵਰਟਡ ਅ ਚੈਲੰਜ ਇਨਟੂ ਐਨ ਐਡਵਾਂਟੇਜ ਆ ਜਿਹੜਾ ਨਾ ਇੱਕ ਸਾਡੇ ਚੁਣੌਤੀ ਬਣ ਕੇ ਖੜ ਗਈ ਸੀ ਸਾਡੇ ਸਾਹਮਣੇ ਵੀ ਆ 50% ਚ ਕਿਵੇਂ ਨਿਕਲਾਂਗੇ ਕਿਵੇਂ ਸਾਡੇ ਇਹ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ ਸਭ ਸਾਡੇ ਇੱਥੇ ਐਵੇਂ ਆ ਇਸ ਇਹਦੇ ਵਾਸਤੇ ਮੈਂ ਤਾਂ ਯਾਰ ਕਹਿੰਦੇ ਇੱਕ ਤਾਂ ਪਿੱਛੋਂ ਤੋਂ ਇਸ਼ਾਰੇ ਨਾਲ ਕਰੋ ਇਸ਼ਾਰੇ ਕਰਨੇ ਇੱਧਰ ਆ ਜਾਓ ਕੁਛ ਕੀਤਾ ਹੈ ਨਾ ਉਹਦੀ ਗੰਭੀਰਤਾ ਨੂੰ ਸਮਝਣੀ ਚਾਹੀਦੀ ਹੈ ਸਭ ਕਿਸੇ ਨੂੰ ਜਸਟ ਫਾਰ ਦਾ ਸੇਕ ਆਫ ਆਪੋਜੀਸ਼ਨ ਲਾਲ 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 ਕਰੀਏ ਨਹੀਂ ਸਾਬ ਕਿਹੜੇ ਹਾਲਾਤ ਸੀਗੇ ਨੌਮ ਸਾਬ ਵਿੱਚ ਸਾਰਾ ਕੁਝ ਬਦਲ ਗਿਆ ਸਭ ਕਰ ਲਿਆ ਨਹੀਂ ਆ ਜਿਹੜਾ ਆਪਾਂ ਯੂਰਪੀਅਨ ਯੂਨੀਅਨ ਨਾਲ ਸਮਝੌਤਾ ਹੈ ਇਹਦੇ ਤੇ ਨਹੀਂ ਕੋ ਬੋਲਦੇ ਉਹਨਾਂ ਨੂੰ ਵੀ ਅਮਰੀਕਾ ਦਾ ਪੂਤ ਉਹਨਾਂ ਨੂੰ ਦਿੱਸੀ ਜਾਂਦਾ ਸੀ ਉਹਨਾਂ ਨੇ ਉਹਨਾਂ ਦੇ ਵਿੱਚ ਠੋਕਦੇ ਜੀ ਆਜ ਟੈਰਿਫ ਮੈਂ ਤਾਂ ਸਿੱਧੀ ਗੱਲ ਕਰੋ ਠੀਕ ਆਪਣੀ ਦੋਸਤੀ ਤਾਂ ਹੈ ਪਰ ਦੋਸਤੀ ਆਪਣੀ ਜਗ੍ਹਾ ਡੀਲ ਲਿਆਓ ਡੀਲ ਕਰੋ ਡੀਲ ਕਰਨ ਵਾਲੇ ਜਿਹਨਾਂ ਕੋਲ ਸੀਗਾ سرمਾਇਆ ਸਾਊਦੀ ਅਰੇਬੀਆ ਨੇ ਕਹਿੰਦੇ ਹਵਾਈ ਜਾ ਅੱਜ 100 ਮਿਲਿੰਦਾ ਉਹਨੂੰ ਪ੍ਰੈਜ਼ੈਂਟ ਕਰਦਾ ਲੋਜੀ ਤਾਂ ਪਰਸਨਲ ਤੁਹਾਡੇ ਵਾਸਤੇ ਹਿੰਦੁਸਤਾਨ ਨੇ ਕੋਈ ਕਿਸੇ ਨੂੰ ਪ੍ਰੈਜ਼ੈਂਟ ਕੁਝ ਨਹੀਂ ਕੀਤਾ ਸੱਭ ਅਸੀਂ ਆਪਣੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਜਿਵੇਂ ਉਹ ਕਹਿੰਦੇ ਅਮਰੀਕਾ ਫਰਸਟ ਅਸੀਂ ਕਹਿੰਦੇ ਇੰਡੀਆ ਫਰਸਟ ਸਾਡਾ ਜਿਹੜਾ ਸਮਝੌਤਾ ਹੋਇਆ ਹੈ ਇਦੇ ਵਾਸਤੇ ਟੂ ਕਨਵਰਟ ਜਿਵੇਂ ਕਹਿੰਦੇ ਨਾ ਪੈਨਲਟੀ ਦਾ ਸਾਰਿਆਂ ਨੂੰ ਮਿਲਦੀ ਹੈ ਕਨਵਰਟ ਕੋਈ ਕੋਈ ਕਰਦਾ ਸਭ ਕਈ ਜਿਹੜੇ ਪਲੇਅਰ ਜਾਣੇ ਕਹਿੰਦੇ ਜੀ ਆਦਾ ਪੈਨਲਟੀ ਕੋਰਨਰ ਦਾ ਮਾਹਰ ਹੈ ਮੈਂ ਸਮਝਦਾ ਟੂ ਕਨਵਰਟ ਐਨ ਐਡਵਰਸਟੀ ਇੰਟੂ ਐਨ ਐਡਵਾਂਟੇਜ ਪ੍ਰਧਾਨ ਮੰਤਰੀ ਮੋਦੀ ਉਸ ਫਲਿੱਪ ਦਾ ਜਿਹੜਾ ਨਾ ਹੀ ਇਜ਼ ਅ ਮਾਸਟਰ ਆਫ 댓 ਉਹਨਾਂ ਨੇ ਉਸ ਚੁਣੌਤੀ ਨੂੰ ਇੱਕ ਐਡਵਾਂਟੇਜ ਦਾ ਗੁਣ ਪੁੱਛੋ ਐਡਵਾਂਟੇਜ ਕੀ ਹੈ ਐਡਵਾਂਟੇਜ ਕੀ ਹੈ ਸਭ ਸਾਡਾ ਜਿਹੜਾ ਮੁਕਾਬਲਾ ਹੈ ਚੀਨਰ ਤਾਂ ਜੇ ਸਾਡਾ ਤਾਂ ਕੋਈ ਮੁਕਾਬਲਾ ਨਹੀਂ ਮੈਂ ਦੇਖੋ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ ਕੋਈ ਕਲ ਕਹ ਦੇ ਜੀ ਉਹ ਤੋਂ ਅਮਰੀਕਾ ਉਹਦੇ ਚੀਨ ਦੇ ਗੁਣ ਗਾਈ ਜਾਂਦੇ ਸਾਡਾ ਵਪਾਰ ਉਹਨਾਂ ਦੇ ਨਾਲ ਅੱਜ ਦੇ ਦਿਨ ਸਾਡਾ ਚਾਈਨਾ ਦੇ ਨਾਲ 45 ਬਿਲੀਅਨ ਡਾਲਰ ਦਾ ਟ੍ਰੇਡ ਡੈਫਿਸਟ ਹੈ ਅਸੀਂ ਉਹਨਾਂ ਨਾਲ ਵਪਾਰਤਾ ਕਰਦੇ ਆਂ ਪਰ ਉਹ ਮਾਲ ਸਾਨੂੰ ਸਾਨੂੰ ਭੇਜੀ ਜਾਂਦੇ ਅਸੀਂ ਖਰੀਦਦੇ ਆਂ ਅਸੀਂ ਉਹਨਾਂ ਨੂੰ ਭੇਜਦੇ ਨਹੀਂ ਅਸੀਂ ਪਹਿਲਾਂ ਜਿਹੜੇ ਸਮਝੌਤੇ ਸੀਗੇ 2014 ਤੋਂ ਪਹਿਲੇ ਸਾਡੇ ਸਮਝੌਤੇ ਸਾਡੇ ਵਾਲੇ ਮਾਤੜਾ ਵਰਗੇ ਨਾਲ ਸੀ ਡਿਵੈਲਪਿੰਗ ਕੰਟਰੀਜ਼ ਨਾਲ ਸੀਗੇ ਇੱਕ ਕੋਰੀਆ ਨੂੰ ਛੱਡਦੀਏ ਇੱਕ ਜਾਪਾਨ ਨੂੰ ਛੱਡਦੀਏ ਬਾਕੀ ਸਾਰਿਆਂ ਨਾਲ ਜੇ ਬਰਾਬਰ ਦਾ ਪੜੋਸ ਵਾਲੇ ਮੁਲਕ ਹੈ ਨਾ ਨਾਲ ਸੀਗੇ ਸਾ ਇਹ ਤਾਂ ਆਪਣੇ ਕੰਪੀਟੀਟਰ ਹੈ ਕੰਪੀਟੀਟਰ ਇੰ ਦਾ ਸੈਂਸ ਵੀ ਵੀਅਤਨਾਮ ਚੋਂ ਬੰਗਲਾਦੇਸ਼ ਚੋਂ ਇਥੋਂ ਜਿਹੜਾ ਕਪੜਾ ਬਣ ਕੇ ਜਾਂਦਾ ਉੱਥੇ ਵੀ ਦਿਹਾੜੀ ਇੰਨੀ ਕਿ ਜਿੰਨੀ ਆਪਣੇ ਆਪਣੇ ਤੋਂ ਘੱਟ ਐਸ ਕਰਕੇ ਉਹ ਸਸਤਾ ਵੇਚੀ ਜਾਂਦੇ ਸੀਗੇ ਉਹਨਾਂ ਤੋਂ ਵੀ ਆਪਾਂ ਪਿੱਛੜ ਗਏ ਦੇ ਹੈਵ ਅ ਲਾਰਜਰ ਸ਼ੇਅਰ ਆਫ ਅਮਰੀਕਨ ਮਾਰਕੀਟ ਅਮਰੀਕਾ ਚੋ ਖੁਸ਼ਬੂ ਨਹੀਂ ਆਂਦੀ ਸਭ ਕੋਈ ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਇੱਕ ਬਾਜ਼ਾਰ ਹੈ ਸਾਬ ਜਿੱਥੇ ਲੋਕ ਖਰੀਦਣ ਆਉਣਾ ਕੋਲ ਪਰਚੇਜ਼ਿੰਗ ਪਾਵਰ ਹੈ ਅਸੀਂ ਆਪਣਾ ਜਾ ਕੇ ਸਮਾਨ ਵੇਚਣਾ ਇਹਦੇ ਨਾਲ ਦਰਵਾਜ਼ੇ ਖੁੱਲੇ ਸਾਬ ਆਹ ਦਰਵਾਜ਼ੇ ਤੇ ਉਦੋਂ ਖੋਲਿਆ ਉਸ ਹਿਸਾਬ ਨਾਲ ਖੋਲਿਆ ਕੋਨਨ ਉਹਦਾ ਜੈਲੋ ਜੀ ਅਸੀਂ ਕਹਿੰਦੇ ਸੀ ਸਰੈਂਡਰ ਕਰਤਾ ਸਰੈਂਡਰ ਨਹੀਂ ਸਾਬ ਇਟ ਹੈਜ਼ ਬੀਨ ਨੈਗੋਸ਼ੀਏਟਿਡ ਐਟ ਪਾਰ ਨਾਇਦਰ ਐਨੀਬਾਡੀ ਹੈਜ਼ ਲੌਸਟ एवरीवन बॉडी ਬੋਥ ਆਫ देम ਆਗੇਨ ਉਹਨਾਂ ਦਾ ਮਾਗਾ ਸਾਡਾ ਮਿਗ ਸਾਡਾ ਮਿਗ ਹੈ ਨਾ ਉਹ ਮਿਗ ਹੈ ਚੱਲੂਗਾ ਸਾਬ ਇਹਦੇ ਨਾਲ ਇੰਡਸਟਰੀ ਤੇ ਟ੍ਰੇਡ ਨੂੰ ਜਿਹੜਾ ਹੰਗਾਰਾ ਮਿਲੂਗਾ ਕਿਉਂ ਮਿਲੂਗਾ ਤੁਸੀਂ ਪੜੋਸੀਆਂ ਦੇ ਦੇਖੋ ਐਡਵਾਂਟੇਜ ਕਿੱਥੇ ਸੀ ਇਹਦੇ ਵਿੱਚ ਜਿੰਨਾ ਹੁਣ ਇਹਨਾਂ ਨੇ ਟੈਰਿਫ ਲਾਇਆ ਅੱਜ ਦੇ ਦਿਨ ਸਾਡਾ ਟੈਰਿਫ ਸਾਡੇ ਜਿਹੜੇ ਕੰਪੀਟੀਸ਼ਨ ਵਾਲੇ ਮੁਲਕ ਹੈ ਜਿਹੜੇ ਅਮਰੀਕਾ ਨੂੰ ਮਾਲ ਭੇਜਦੇ ਸਾਰਿਆਂ ਤੋਂ ਘੱਟ ਹੈ ਉਹਨਾਂ ਨੇ 2% ਆਪਣੇ ਤੋਂ ਫालतू ਹੈ 1% ਫालतू ਹੈ ਆ ਜਿਹੜੇ ਐਡੇ ਵੱਡੇ 500 ਬਿਲੀਅਨ ਜ਼ੀਰੋ ਨਹੀਂ ਗਿਣੀਆਂ ਜਾਣੀਆਂ ਸਾਬ ਕਿੰਨੀ ਜ਼ੀਰੋ ਲੱਗਦੀ ਹੈ ਮੇਰੇ ਵਰਗੇ ਮਾਤੜ ਤੋਂ ਤਾ ਉਹ ਟ੍ਰੇਡ ਦੇ ਵਾਸਤੇ ਦਰਵਾਜ਼ੇ ਖੋਲ੍ਹਿਆ ਵੀ ਤੁਸੀਂ ਆ ਅਸੀਂ ਟ੍ਰੇਡ ਉੱਥੇ ਕਰਾਂਗੇ ਉਹ ਸਾਨੂੰ ਭੇਜੇ ਨਹੀਂ ਸਾਨੂੰ ਲੋਡ ਹੈ ਸਾਬ ਅਸੀਂ ਮੈਗਤਾ ਨਹੀਂ ਖਰੀਦੇ ਪਰ ਸੀਐਫ 35 ਖਰੀਦਣ ਨੂੰ ਤਿਆਰ ਬੈਠੇ ਹਾਂ ਉਹ ਥੋਫ 35 ਲੈਣਾ ਹੈ ਕਿਉਂਕਿ ਸਾਡਾ ਪੜੋਸ ਗਵੰਡੀ ਜਿਹੜਾ ਬੈਠਾ ਇਸ ਕਿਸਮ ਦੀ ਨੀਤ ਲਈ ਬੈਠਾ ਸਾਨੂੰ ਟੈਕਨੋਲੋਜੀ ਚਾਹੀਦੀ ਹੈ ਸਾਨੂੰ ਡਾਟਾ ਸੈਂਟਰ ਇੱਥੇ ਚਾਹੀਦੇ ਹੈ ਸਾਨੂੰ ਇੱਥੇ ਚਿਪ ਮੈਨੂਫੈਕਚਰਿੰਗ ਚੇਪਾ ਚੇਪ ਸੁਣੇ ਸਾਹਿਬ ਮੈਂ ਸੈਮੀ ਕੰਡਕਟਰ ਦੀ ਗੱਲ ਕਰੀ ਜਨਾ ਸੈਮੀ ਕੰਡਕਟਰ ਵਾਲੇ ਜਿਹੜੇ ਐ ਕੰਪਿਊਟਰ ਟੈਕਨੋਲੋਜੀ ਸਾਨੂੰ ਆਰਟੀਫੀਸ਼ਲ ਇੰਟੈਲੀਜੈਂਸ ਵਾਸਤੇ ਸਾਰੇ ਚੀਜ਼ਾਂ ਦੀ ਲੋੜ ਹੈ ਅਸੀਂ ਉਹਨਾਂ ਨੂੰ ਉਹ ਦਿੱਤਾ ਜਿਹੜਾ ਉਹਨਾਂ ਦੇ ਮਤਲਬ ਦਾ ਸਾਨੂੰ ਲੋੜ ਸੀ ਅਸੀਂ ਆਪਣਾ ਬਾਜ਼ਾਰ ਸਾਹਮਣੇ ਉਹਨਾਂ ਦਾ ਖੋਲ ਲਿਆ ਵੀ ਉਹਨੂੰ ਅਸੀਂ ਭੇਜਾਂਗੇ ਬਿਕੋਜ਼ ਮੇਰਾ ਮੰਨਣਾ ਹੈ ਸਾਹਿਬ ਮੈਂ ਜਿਹੜਾ ਸਭ ਤੋਂ ਜ਼ਿਆਦਾ ਖਦਸਾ ਇਹਨਾਂ ਨੇ ਪੈਦਾ ਕੀਤਾ ਹੈ ਜਿਹੜੇ ਲੋਕ ਸਾਡੇ ਕਿਸਾਨ ਆਗੂ ਹੈ ਜਿਨ੍ਹਾਂ ਨੂੰ ਗੁੰਮਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਤੋਂ ਕਾਂਗਰਸ ਵਾਲੇ ਜਾਂ ਦੂਜੀ ਪਾਰਟੀਆਂ ਲੱਗੇ ਜੀ ਇਹ ਤਾਂ ਥੋੜਾ ਲੁੱਟ ਕੇ ਲੈ ਗਏ ਨਾ ਲੁੱਟ ਕੇ ਲੈ ਗਏ ਉਹਦੇ ਵਾਸਤੇ ਸਭ ਉਹਨਾਂ ਨੂੰ ਮੇਰੀ ਬੇਨਤੀ ਹੈ ਗੁੰਮਰਾ ਨਾ ਕਰੋ ਸਭ ਆਮ ਨਾਟ ਚੈਲੈਂਜਿੰਗ ਦਮ ਸਭ ਮੈਂ ਇੱਥੇ ਕੋਈ ਚੈਲੰਜ ਅਮਰੀਕਾ ਵਾਂਗੂ ਚੈਲੰਜ ਨਹੀਂ ਕਰਨਾ ਹੈ ਮੇਰੀ ਇੱਕ ਬੇਨਤੀ ਹੈ ਤੁਹਾਡੇ ਕੀ ਖਦਸੇ ਮੈਨੂੰ ਆ ਦੱਸੋ ਐਜ਼ ਅ ਪੰਜਾਬੀ ਮੈਂ ਗੱਲ ਕਰ ਰਿਹਾ ਮੈਂ ਤਾਰੀਵਾਲ ਸਾਹਿਬ ਨੂੰ ਮਹਾਰਾਸ਼ਟਰ ਦਾ ਟਿਕਾਣਾ ਲੈ ਰਖਿਆ ਮੈਂ ਸਰਦਬ ਥੇਅਰ 파ਟ ਆਫ ਅਸ ਅਸੀਂ ਭਾਜਪਾ ਨੈਸ਼ਨਲ ਪਾਰਟੀ ਹੈ ਗਵਰਨਮੈਂਟ ਹੈ ਨਹੀਂ ਇਸ ਵੀ ਰਿਸਪੋਨਸਿਬਲ ਫਾਰ ਥੈਟ ਬਟ ਐਸ ਅ ਭਾਜਪਾ ਪ੍ਰੈਜ਼ੀਡੈਂਟ ਆਫ ਪੰਜਾਬ ਭਾਜਪਾ ਮੈਂ ਕਹਿੰਦਾ ਪੰਜਾਬ ਦਾ ਦੱਸੋ ਕਿਹੜੇ ਕਿਸਾਨ ਦਾ ਕੀ ਨੁਕਸਾਨ ਹੋਇਆ ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਹੈ ਨੁਕਸਾਨ ਹੈ एवरीथिंग ਹੈਜ਼ ਬੀਨ ਰਿੰਗ ਫਰੇਮ ਕਹਿੰਦਾ ਰਿੰਗ ਫਰੇਮ ਕਰਕੇ ਲਕਸ਼ਮਨ ਰੇਖਾ ਕੱਚ ਦੀ ਜੀ ਉਹਨਾਂ ਨੇ ਵੀ ਆ ਤੀਰ ਨਾਲ ਆ ਖਿੱਚਦਾ ਜੀ ਟਰੰਕ ਸਾਹਿਬ ਇਹਦੇ ਦਾ ਨੇੜੇ ਨਾ ਆਇਓ ਤੇ ਬਾਕੀ ਤੁਸੀਂ ਬੋਲੋ ਹੋਰ ਕੀ ਗੱਲ ਕਰਦੇ ਹੋ ਜਿਹਦੇ ਵਿੱਚ ਪੰਜਾਬ ਦੀ ਇੱਕ ਇੱਕ ਜਿੰਸ ਹੈਜ਼ ਬੀਨ ਪ੍ਰੋਟੈਕਟਿਡ ਬਿਉਸ ਆਸ ਡੀਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਤਾਂ ਅਸੀਂ ਦਰਵਾਜ਼ਾ ਕਿਸੇ ਨੂੰ ਖੋਲਣ ਦੇਣਾ ਨਾ ਹੀ ਕਿਸੇ ਨੂੰ ਅੰਦਰ ਵੜਨ ਦੇਣਾ ਆ ਸਾਡੇ ਆਪਣਾ ਕੋਰ ਸਟਰੈਂਥ ਜਿਵੇਂ ਨੌਜਵਾਨ ਸਾਥੀ ਖੜੇ ਹੈ ਨੌਜਵਾਨ ਜਿਹੜਾ ਨਿਕਲਦੇ ਆ ਕਹਿੰਦੇ ਨੇ ਉਹ ਜਿਹੜੇ ਉਹਨਾਂ ਦੇ ਬੋਡੀ ਇਨਸਟ੍ਰਕਟਰ ਹੈ ਜਿਮ ਇਨਸਟ੍ਰਕਟਰ ਆ ਉਹ ਕਹਿੰਦੇ ਕੋਰ ਨੂੰ ਮਜ਼ਬੂਤ ਕਰੋ ਸਾਹਿਬ ਸਟਰੈਂਥਨ ਯੂਰ ਕੋਰ ਸੋ ਮੋਦੀ ਸਾਹਿਬ ਅੰਡਰ ਮੋਦੀ ਸਾਹਿਬਸ ਗਾਈਡੈਂਸ ਉਹਨਾਂ ਦੀ ਟੀਮ ਲੈਡ ਬਾਈ ਪਿਊਸ਼ ਗੋਇਲ ਜੀ ਹੈਜ਼ ਰਿੰਗ ਫਰੇਮਡ ਆਰ ਕੋਰ ਸਟਰੈਂਥ ਜਿਹੜੀ ਜ਼ਰੂਰਤ ਹੈ ਦੇਖੋ ਬਿਨਾ ਕਿਸਾਨ ਦੇ ਸਾਹਿਬ ਆਪਾਂ ਟ੍ਰੇਡ ਦਾ ਕਰਾਂਗੇ ਕਿ ਢਿੱਡ 'ਚ ਨਾ ਹੋਣ ਰੋਟੀਆਂ ਸਭੇ ਕੋਲਾਂ ਖੋਟੀਆਂ ਸਭ ਇਸ ਕਰਕੇ ਕਿਸਾਨੀ ਬਚਾ ਕੇ ਤੇ ਅੱਗੇ ਦਾ ਫਿਊਚਰ ਦਾ ਦਰਵਾਜ਼ਾ ਖੋਲਿਆ ਸਾਹਿਬ ਵੀ ਹੈਵ ਕ੍ਰੀਏਟਿਡ ਅ ਰਨਵੇ ਫਾਰ ਆਵਰ ਮਿਗ ਔਰ ਰਨਵੇ ਜਿਹੜਾ ਬਣਾਇਆ ਨਾ ਇਸ ਡੀਲ ਇਸ ਬੇਸਿਕਲੀ ਅ ਰਨਵੇ ਵੀ ਹੈ ਮੈਂ ਕਿਸਾਨ ਆ ਸਾਬ ਬੇਸਿਕਲੀ ਕਿਸੇ ਵੀ ਫਾਰਮ ਚ ਕਹਿ ਲੋ ਕਿਤੇ ਵੀ ਬੈਠਾ ਹੋਆ ਕਿਸੇ ਰੂਪ ਚ ਹੋਆ ਬੇਸਿਕਲੀ ਮੈਂ ਕਿਸਾਨ ਆ ਸਾਬ ਤੇ ਪਰ ਮੈਂ ਮੈਂ ਕਿਉਂ ਸਭ ਐਨਆਰਐਨ ਕਿਸੇ ਸਾਥੀ ਨੂੰ ਪੁੱਛ ਲੋ ਜਾ ਕੇ ਉਗਰਾਹ ਸਾਹਿਬ ਨੂੰ ਪੁੱਛ ਲੋ ਕਿਹੜੀ ਗੱਲ ਆਉਗੀ ਸਭ ਤੋਂ ਪਹਿਲਾਂ ਰਾਜੇਵਾਲ ਸਾਹਿਬ ਨੂੰ ਪੁੱਛ ਲੋ ਕੀ ਕਹਿਣਗੇ ਕਿਸਾਨੀ ਦਾ ਲਾਹਵੰਦ ਤੰਦਾ ਹੈ ਨਹੀਂ ਸਾਬ ਆਪੰਦਾਨੀ ਸੱਪਲੀ ਗਲਤ ਥਿਸ ਇਜ਼ ਅ ਵੇ ਆਫ ਲੀਵਿੰਗ ਮੈਂ ਮੰਨਦਾ ਸਾਡਾ ਸਾਡੇ ਖੂਨ 'ਚ ਹੀ ਹੈ ਸਭ ਸਾਨੂੰ ਹੋਰ ਕੋਈ ਕੰਮ ਆਉਂਦਾ ਨਹੀਂ ਇਸ ਕਰਕੇ ਕਰੀ ਜਾਂਦੇ ਐਸੀ ਤੇ ਕਰੀਏ ਨੇ ਪਰ ਲਾਇਆ ਬੰਦਾ ਨਹੀਂ ਮੇਰਾ ਸਵਾਲ ਹੈ ਸਾਬ ਮਨੂੰ ਨਹੀਂ ਪਤਾ ਮੈਂ ਜਮ ਕੋਕਿਆ ਨਹੀਂ ਮੇਰੇ ਦਿਮਾਗ 'ਚ ਆਈ ਬਰਾਦਰ ਨੂੰ ਲੇਟ ਮੈਂ ਸੋਚਿਆ ਮੈਂ ਕਿ ਜਾ ਕੇ ਗੱਲ ਕਰਾਂਗੇ ਮੈਂ ਕਿਤੇ ਪੁੱਛੂੰਗਾ ਰਾਜਵਾਲ ਸਾਹਿਬ ਨੂੰ ਤੁਹਾਡੇ ਬੱਚਿਆਂ 'ਚੋਂ ਕਿੰਨੇ ਬੱਚੇ ਖੇਤੀ ਕਰੀ ਜਾਂਦੇ ਆ ਉਹ ਗਰਾਹ ਸਾਹਿਬ ਨੂੰ ਪੁੱਛੂੰਗਾ ਕਿਉਂਕਿ ਮੈਂ ਮੇਰਾ ਪੋਤਾ ਹੈ ਸਾਬ 25% 90 ਤੋਂ ਲੈ ਕੇ 95% ਤਾਈਂ ਕਿਸਾਨੀ ਦੀ ਜਿਹੜੀ ਇਨਕਮ ਹੈ ਉਹਨੂੰ ਪ੍ਰੋਟੈਕਟ ਕਰ ਲਿਆ ਗਿਆ ਸਭ ਕੋਈ ਆਂਚ ਨਹੀਂ ਆਉਗੀ ਸਾਬ ਉਹਨੂੰ ਕਿਸੇ ਕਿਸਮ ਦਾ ਇਹਦੇ ਨਾਲ ਕੋਈ ਡੀਲ ਨਹੀਂ ਹੈ ਲੈ ਦੇ ਕੇ ਆ ਕੱਢ ਲੈ ਸੋਰਗਮ ਜਵਾਰ ਤੇ ਕਾਂਗਰਸ ਵਾਲੇ ਚੱਕੀ ਫਿਰਦੇ ਆ ਹਿਮਾਚਲ ਵਾਲੇ ਸਾਡਾ ਸੇਵ ਬਿਲਕੁਲ ਸਾਬ ਪਰ ਸੇਵ ਦਾ ਜਿਹੜਾ ਕਰ ਰਹੇ ਆ ਨਾ ਲੋਕ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਅੱਜ ਦੇ ਦਿਨ ਸੇਵ ਨਹੀਂ ਆਂਦਾ ਕਿ ਸਾਡਾ ਤਾਂ ਡੀਲ ਕੱਲ੍ਹ ਹੋਈ ਹੈ ਸੇਵ ਨਹੀਂ ਆਂਦਾ 5.5 ਲੱਖ ਟਨ ਸੇਬ ਅਜਦੇ ਦਿਨ ਆ ਰਿਹਾ ਸਭ 300 ਤੋਂ ਲੈ ਕੇ 400 ਰੁਪਏ ਕਿਲ ਨੂੰ ਜਾ ਕੇ ਮਾਰਕੀਟ ਚ ਖਰੀਦ ਲਓ ਜਿਹੜਾ ਸਾਡਾ ਕੁੱਲੂ ਦਾ ਆ ਜਾਂ ਮਨਾਲੀ ਜਿਹੜੇ ਬੈਠੇ ਐ ਸੇਹ ਵਾਲੇ ਮਾਚਲ ਬੈਠੇ ਐ ਕਸ਼ਮੀਰ ਬੈਠੇ ਐ ਇਹਦੇ ਵਿੱਚ ਉਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਵੀ 100 ਰੁਪਏ ਤੋਂ ਘੱਟ ਦਾ ਸੇਬ ਨਹੀਂ ਆ ਸਕਦਾ ਹਿੰਦੁਸਤਾਨ ਦੇ ਅੰਦਰ that they have ensured ਸਭ ਇਸ ਇਤਰਾ ਬਾਕੀ ਸਾਰੀ ਚੀਜ਼ਾਂ ਸਭ ਪਿਪ ਸਾਡੀਆਂ ਜਿਹੜੀਆਂ ਜਿੰਸ ਹੈ ਚਾਹ ਕੌਫੀ ਹੈ ਚਾਹ ਹੋਰ ਸੌ ਸਮਾਨ ਹੈ ਜ਼ੀਰੋ ਟੈਰਿਫ ਇੱਥੇ ਜਾਣਗੇ 1 ਬਿਲੀਅਨ ਡਾਲਰ ਦੀ ਜ਼ੀਰੋ ਟੈਰਿਫ ਤੇ ਜਾਣਗੇ ਬਾਕੀ ਬਰਾਬਰ ਦੇ ਰੈਸੀਪ੍ਰੋਕਲ ਹੈ ਸਾਬ ਜਿੰਨਾ ਤੁਸੀਂ ਲਓਗੇ ਉਹਨਾ ਸੀ ਲਾਵਾਂਗੇ ਕੋਈ ਵੀ ਜਿਹੜੀ ਚੀਜ਼ ਦੇ ਵਿੱਚ ਹਿੰਦੁਸਤਾਨ ਆਤਮ ਨਿਰਭਰ ਹੈ ਉਹਨਾਂ ਵਾਸਤੇ ਨਹੀਂ ਖੋਲੀ ਗਈ ਸਾਬ ਜਿਹੜੀ ਚੀਜ਼ ਸਾਨੂੰ ਲੋੜ ਹੈ ਅਸੀਂ ਸੋਇਆਬੀਨ ਆਇਲ ਮੰਗਾਣੇ ਸਾਬ ਇਹਦੇ ਨਾਲ ਕੀ ਹੋਊਗਾ ਸੋਇਆਬੀਨ ਆਇਲ ਆ ਰਿਹਾ ਸਾਬ ਬਹੁਤ ਆ ਰਿਹਾ ਨਿਰਾਈਤ ਆ ਰਿਹਾ ਕਰੂਟ ਦੇ ਬਾਅਦ ਸਭ ਤੋਂ ਲਾਰਜੇਸਟ ਇੰਪੋਰਟਸ ਆਫ ਕਰੂ ਸੋਇਆਬੀਨ ਆਇਲ ਐਡੀਬਲ ਆਇਲ ਆ ਰਿਹਾ ਸਾਬ ਉਸ ਐਡੀਵਲ ਆਇਲ ਨੂੰ ਅਸੀਂ ਆਪਣਾ ਸਰੋਂ ਨੂੰ ਕਰਾਂਗੇ ਸਾਬ ਸੋਇਆਬੀਨ ਦੀ ਖੇਤੀ ਪਹਿਲਾਂ ਅਸੀਂ ਕਰਕੇ ਦੇਖੀਏ ਸਾਬ ਨਹੀਂ ਵੱਲੇ 1.7 ਸੀ ਛੱਡਤੀ ਮੈਂ ਆਪਣੇ ਅਸੀਂ ਉਗਾਈਏ ਸਾਬ ਅੱਜ ਜਿਹੜੇ ਤੰਬਾਕੂ ਵਾਲੇ ਦਿੱਲੀ ਜਾਓ ਸਾਰੇ ਮਗਰ ਲਿਖਿਆ ਤੰਬਾਕੂ ਫਾਰਮਰ ਕੋ ਬਚਾਓ ਤੰਬਾਕੂ ਵਾਲਾ ਨੂੰ ਬਚਾਇਆ ਸਾਬ ਕਾਫੀ ਵਾਲਿਆਂ ਨੂੰ ਬਚਾਇਆ ਫਰੂਟ ਵਾਲੇ ਹਰੇਕ ਚੀਜ਼ ਦਾ ਪ੍ਰਬੰਧ ਉਸ ਜੀ ਕੀਤਾ ਗਿਆ ਮੇਰੀ ਬੇਨਤੀ ਹੈ ਗੁੰਮਰਾ ਨਾ ਕਰੋ ਸਾਬ ਅਗਰ ਕੋਈ ਖਤਸੇ ਹੈ ਸਾਨੂੰ ਦੱਸੋ ਅਸੀਂ ਚੱਲ ਕੇ ਤੁਨੂੰ ਲੋੜ ਨਹੀਂ ਮੇਰੀ ਪੰਚਾਇਤ ਦੀ ਆਪ ਗੱਲ ਕਰੋ ਪਰ ਦਿਓ ਅਗਰ ਖਦਸਿਆ ਗੁੰਮਰਾ ਕਰਨ ਦੀ ਬਜਾਏ ਇਸ ਪਹਿਲਾਂ ਸਾਡੇ ਨਾਲ ਗੱਲ ਕਰੋ ਵੀ ਵਿਲ ਟੇਕ ਇਟ ਅਪ ਆ ਮਾਰਕੀਟ ਦਾ ਜੇ ਤੇ ਕਿਹਨੂੰ ਨੁਕਸਾਨ ਕਿਹਦੇ ਜਵਾਰ ਨਾਲ ਨੁਕਸਾਨ ਹੋ ਰਿਹਾ ਹੈ ਹਰਿਆਣੇ ਚ ਕੀ ਕਰੀ ਜਾਂਦੇ 52 ਅੰਤਰ ਸਕੀਮ ਲਾਗੂ ਕਰ ਰੱਖੀਏ ਵੀ ਜਿਹੜਾ ਜਿਹੜਾ ਪੜਦਾ ਜਿੱਥੇ ਪੈਂਦਾ ਉਹਦੇ ਵਿੱਚ ਜਿਹ ਕੋ ਫਰਕ ਹੈ ਤੇ ਪੈਸੇ ਸਰਕਾਰ ਦੇਊਗੀ ਵੀ ਵਿਲ ਟੇਕ ਕੇਅਰ ਆਫ ਇਟ ਸਬ ਕਿਸਾਨੀ ਸਾਡੇ ਵਾਸਤੇ ਵੇਖੋ ਕਿਸਾਨੀ ਗੁਰੂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਉੱਤਮ ਖੇਤੀ ਖੇਤੀ ਨੂੰ ਤਾਂ ਪ੍ਰੋਟੈਕਟ ਕੀਤਾ ਹੀ ਕੀਤਾ ਸਾਬ ਬਟ ਵੀ ਹੈਵ ਓਪਨ ਡੋਰਵੇਜ਼ ਫॉर द ਫਿਊਚਰ ਫॉर द ਯੂਥ ਜਿਵੇਂ ਸਮਝਦਾ ਇਹਦੀ ਆਪਾਂ ਨੂੰ ਧੰਨਵਾਦ ਵੀ ਕਰਨਾ ਚਾਹੀਦਾ ਹੈ ਪ੍ਰਧਾਨ ਮੰਤਰੀ ਮੋਦੀ ਦਾ ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ ਸਾਬ ਆਈ ਐਮ ਨਾਟ ਹੇਅਰ ਜਸਟ ਟੂ ਕਿਸੇ ਦੇ ਮੈਂ ਈਗੋ ਤੇ ਮੱਖਣ ਲਾਣ ਨੂੰ ਨਹੀਂ ਬੈਠਾ ਬਟ ਵਨ ਸ਼ੁੱਡ ਡੈਫੀਨਿਟਲੀ ਗਿਵ ਕ੍ਰੈਡਿਟ ਵੇਅਰ ਇਟ ਇਜ਼ ਡਿਊ ਇੱਕ ਸੈਕਿੰਡ ਸਮਾਂ ਖਤਮ ਕਰਨ ਲੱਗਾ ਤੁਸੀਂ ਬਾਤ ਸੋ ਇਹਦਾ ਮੇਰਾ ਮੰਨਣਾ ਹੈ ਸਾਬ ਇਹਦੇ ਵਾਸਤੇ ਜਿੱਥੇ ਕਿਸਾਨਾਂ ਨੂੰ ਬੇਕਾਫ ਹੋਣਾ ਚਾਹੀਦਾ ਹੈ ਉੱਥੇ ਇੰਡਸਟਰੀ ਨੂੰ ਚਾਹੇ ਛੋਟੀ ਇੰਡਸਟਰੀ ਹੈ ਚਾਹੇ ਵੱਡੀ ਇੰਡਸਟਰੀ ਹੈ ਉਹਨਾਂ ਦਾ ਰਾਹ ਬਣਦਾ ਸਾਬ ਉਹਨਾਂ ਨਾਲ ਬੈਠ ਕੇ ਅਸੀਂ ਜਾਵਾਂਗੇ ਵੱਡੇ ਸਾਰੇ ਸ਼ਹਿਰਾਂ 'ਚ ਮੈਂ ਬਟਾਲੇ ਵੀ ਜਾਵਾਂਗਾ ਸਾਬ ਮੈਂ ਲੁਧਿਆਣੇ ਵੀ ਜਾ ਕੇ ਬੈਠੂਗਾ ਮੈਂ ਇਕ ਮਾਲਿਕ ਸਭ ਆ ਕੇ ਤੁਹਾਨੂੰ ਤਕਲੀਫ ਦੇਣੀ ਇੱਕ ਦਿਨ ਇੱਥੇ ਵਾਲੀ ਇੰਡਸਟਰੀ ਨਾਲ ਵੀ ਗੱਲ ਕਰਾਂਗੇ ਸਾਰੇ ਨਾਲ ਗੱਲ ਕਰਾਂਗੇ ਸਾਬ ਵੀ ਬੋਲੋ ਤੁਹਾਡੇ ਕੋਈ ਦੇ ਵਿੱਚ ਫਾਇਦਾ ਹੋਇਆ ਕਿ ਨਹੀਂ ਹੈ ਕੋਈ ਨੁਕਸਾਨ ਹੈ ਪੰਜਾਬ ਦੇ ਕਿਸੇ ਕਿਸਾਨ ਦਾ ਮਨ ਦੱਸੋ ਸਾਬ ਅਸੀਂ ਜਾ ਕੇ ਗੱਲ ਕਰਾਂਗੇ ਦੈਟਸ ਆਲ ਹਾਂਜੀ ਜੱਟ ਸਾਬ ਅਸੀਂ ਸਮਝ ਗਏ ਜੋ ਤੁਸੀਂ ਸਮਝਾਉਣਾ ਚਾ ਰਹੇ ਹੋ ਜਾਂ ਸਰਕਾਰ ਕੇਂਦਰ ਸਰਕਾਰ ਸਮਝਾਉਣਾ ਚਾਹੀਦੀ ਹੈ ਲੋਕ ਸਮਝਦੇ ਆ ਤੁਹਾਨੂੰ ਸੁਣ ਰਹੇ ਆ ਪਰ ਕਿਸਾਨ ਕਿਉਂ ਨਹੀਂ ਸਮਝਦੇ ਤੁਸੀਂ ਕਿਉਂ ਅਸਫਲ ਹੋ ਉਹਨਾਂ ਨੂੰ ਸਮਝਾਉਣ ਦੇ ਵਿੱਚ ਰੇਲਾਂ ਰੁਕੀਆਂ ਜਾ ਰਹੀਆਂ ਨੇ ਮੰਤਰੀਆਂ ਦੇ ਘਰਾਂ ਦਾ ਘਰਾਉ ਕੀਤਾ ਜਾ ਰਿਹਾ ਉਹ ਜਿਹੜੇ ਆ ਉਹ ਰੋਕੀ ਜਾਂਦੀ ਤੁਸੀਂ ਕਿਸਾਨਾਂ ਨੂੰ ਕਿਉਂ ਨਹੀਂ ਤੁਸੀਂ ਸਮਝਾਵਾਦੇ ਇੱਕ ਇੱਕ ਸਕਿੰਟ ਸਰ ਇੱਕ ਸਕਿੰਟ ਮੈਂ ਫੋਨੇ ਤੇ ਧਿਆਨ ਚ ਲਿਆ ਦਈਏ ਕਿ ਨਵਾਂ ਅੰਦੋਲਨ ਜਿਹੜਾ ਹੈ ਉਹ 12 ਤਰੀਕ ਦਾ ਮਿੱਥਿਆ ਸਰ ਮੈਂ ਐਸੇ ਕਰਕੇ ਕਹਿ ਰਿਹਾ ਮੈਂ ਇਹ ਅੰਦੋਲਨ ਕਰਨ ਦੀ ਬਜਾਏ 12 ਤਰੀਕ ਨੂੰ ਕਹਿੰਦੇ ਅਸੀਂ ਵੀੜੀ ਬੈਠੇ ਵਿੱਚ ਜਾ ਕੇ ਦਿੱਲੀ ਜਾਵਾਂਗੇ ਮੈਂ ਇਹਨਾਂ ਨੂੰ ਕਹਿੰਦਾ ਸਭ ਮੈਨੂੰ ਲਿਖ ਕੇ ਤਾਂ ਦੇ ਦਿਓ ਤੁਹਾਡੇ ਕਿਹੜਾ ਖਦਸਾ ਕੀ ਹੈ ਮੈਂ ਉਹਨਾਂ ਦੀ ਮੁਸ਼ਕਲ ਜਾਣ ਗਏ ਉੱਥੇ ਹਲਾਲਾ ਜਾ ਕੇ ਸਾਰਾ ਕੁਝ ਹੋਊਗਾ ਤੁਸੀਂ ਦੱਸ ਦਿਓ ਮੈਨੂੰ ਜੀ ਬੈਠ ਕੇ ਵੀ ਕੈਨ ਸਿਟ ਅਕ੍ਰਾਸ ði ਟੇਬਲ ਐਂਡ ਸਾਰਟ ਇਟ ਆਊਟ ਉਹਦੀ ਬਾਤ ਡਾਇਗਨੋਸ ði ਪਲਾਨ ਤਿਆਰ ਕੀਤਾ ਕਿ ਕਿੱਦਾਂ ਪਿੰਡ ਪਿੰਡ ਜਾ ਕੇ ਤੁਹਾਡੇ ਸੰਗਠਨ ਦੇ ਮੈਂ ਸਾਰਾ ਦੇਖੋ ਤੁਸੀਂ ਅਜ ਤਾਂ ਇਦਾਂ ਕੰਮ ਚਾਲੂ ਹੈ ਮਹਾਰਾਜ ਮੈਂ ਤਾਂ ਅਜ ਚੱਲ ਕੱਲ ਤਾਂ ਉਹਨਾਂ ਨੇ ਕਲੈਰੀਫਿਕੇਸ਼ਨ ਆ ਵੀ ਸੁਣ ਲਓ ਉਹ ਮੈਂ ਸੁਣ ਰਿਹਾ ਸੀ ਇਹਨਾਂ ਦੇ ਬਿਆਨ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ ਕਾਂਗਰਸ ਵਾਲੇ ਵੀ ਕبولੀਆਂ ਦੇ ਸੀ ਉੱਥੇ ਦਿੱਲੀ ਕਹਿੰਦੇ ਜੀ ਇਸੇ ਪਿਛਲੇ 10 ਦਿਨਾਂ ਤੋਂ ਇਹਦਾ ਵਿਰੋਧ ਕਰ ਰਹੇ ਹਨ ਤੇ ਇਹ ਜੁਆਇੰਟ ਸਟੇਟਮੈਂਟ 4 ਦਿਨ ਪਹਿਲਾਂ ਆਈ ਹੈ ਉਸ ਤੋਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਮੈਨੂੰ ਯਾਦ ਹੈ ਕਿ ਉਹ ਪੁਰਾਣੇ ਟਾਈਮ 'ਚ ਜਦੋਂ ਟੀਵੀ ਐ ਨਹੀਂ ਸੀ ਰੇਡੀਓ 'ਤੇ ਕਮੈਂਟਰੀ ਸੁਣਦੇ ਹੁੰਦੇ ਸੀ ক্রিকেট ਦੀ ਮੈਂ ਨਾਮ ਤਾਂ ਕਿਤੇ ਲੈ ਲਿਆ ਪਰ ਬਹੁਤ ਰਿਸਪੈਕਟਡ ਸੀਗੇ ਕਮੈਂਟੇਟਰ ਨਾਲ ਅਲਮਰਨਾਥ ਜੀ ਉਹਨਾਂ ਦਾ ਇੱਕ ਸਟੇਟਮੈਂਟ ਸੀਗੀ ਸਾਹਿਬ ਉਹਨਾਂ ਨੇ ਉਹਦੇ 'ਚ ਕਮੈਂਟਰੀ ਕਰਦੇ ਹੋਏ ਕਿਹਾ ਕਹਿੰਦਾ ਦੋ ਆਈ ਡਿਡ ਨਾਟ ਸੀ ਦ ਬਾਲ ਬਟ ਇਟ ਵਾਸ ਅ ਗੁੱਡ ਬਾਲ ਆਈ ਹਾਲ ਰਨਦਾ ਦੋ ਵੀ ਹਵ ਨਾਟ ਸੀਨ ਦ ਐਗਰੀਮੈਂਟ ਬਟ ਇਟ ਇਜ਼ ਅ ਬੈਡ ਐਗਰੀਮੈਂਟ ਤੁਹਾਨੂੰ ਪਤਾ ਹੀ ਨਹੀਂ ਪਤੰਦੋ ਕਾਹਦਾ ਕਰੀ ਜਾਂਦੇ ਹੋ ਵਿਰੋਧ ਹੁਣ ਤਾਂ ਪੜ ਲਿਆ ਹੁਣ ਦੱਸੋ ਬਾਕੀ ਡੀਟੇਲ ਵੇ ਆ ਜਾਣੀਆਂ ਤੁਹਾਨੂੰ ਕੋਈ ਕਸਰ ਸਿਧੂਰ ਕਰਦੇ ਸੋ ਕਿਉਂ ਬਿਨਾ ਮਤਲਬ ਤੇਲ ਫੁੱਕੀ ਜਾਂ ਤੇਲ ਫੁੱਕੋ ਸਾਹਿਬ ਤੁਹਾਡੇ ਕੋਲ ਬਥੇਰਾ ਜਿਹੜੇ ਲੋਕ ਟਰੈਕਟਰਾਂ ਤੇ ਜਾਂਦੇ ਸੀ ਹੁਣ ਐਂਡਿਵਰ ਤੇ ਚੜੇ ਫਿਰਦੇ ਐ ਅੱਜ ਕੱਲ ਤਾਂ ਕਈ ਤਾਂ ਰੂਬੀ ਕਾਲ ਲਈ ਫਿਰਦੇ ਐ ਉਹ ਡਿਫੈਂਡਰ ਵਾਲੇ ਤੇ ਨਹੀਂ ਐ ਡਿਫੈਂਡਰ ਸਿਰਫ ਪੋਲੀਟਿਸ਼ੀਅਨ ਪਹੁੰਚਿਆ ਜੀ ਤਈ ਐ ਚੜੇ ਫਿਰਦੇ ਐ ਸਾਹਿਬ ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ ਸਭ ਲੋਕਾਂ ਦੇ ਹਿੱਤੂ ਆ ਪ੍ਰੋਟੈਕਟਿਡ ਬਟ ਅਗਰ ਕਿਤੇ ਕੰਮ ਜਿਹੜਾ ਕੋਈ ਬੰਦਾ ਕਰਦਾ ਸਾਬ ਇਹਨਾਂ ਹਾਲਾਤਾਂ ਨੂੰ ਤਾਂ ਦੇਖੋ ਸਾਹਿਬ ਉਹ ਤਾਂ ਸਾਹਮਣੇ ਐ ਖੜਾ ਸੀ ਵੀ ਮੈਂ ਆਖੋ ਤਾਂ ਦੁਨੀਆ ਨੂੰ ਅੱਜ ਦੇ ਦਿਨ ਰੱਬ ਨਹੀਂ ਰੱਬ ਨੂੰ ਨਹੀਂ ਮੰਨਦੇ ਉਹ ਤਾਂ ਕਹਿੰਦਾ ਅਸੀਂ ਚਲਾਵਾਂਗੇ ਚੱਲਣਾ ਦੁਨੀਆਦਾਰੀ ਉਸ ਹਾਲਾਤ ਚ ਜੋ ਕੁਝ ਲੈ ਕੇ ਆਏ ਦਿਸ ਇਜ਼ ਦਾ ਬੈਸਟ ਮੇ ਆਊਟ ਆਫ ਦਾ ਵਸਟ ਆ ਬੈਸਟ ਸੋਲੂਸ਼ਨ ਹੈ ਜਿਹੜਾ ਕੱਢ ਕੇ ਦਿੱਤਾ ਹੈ 95% ਉਹ ਕਹ ਰਹੇ ਆ ਬੀਨ ਸਿਕਯੂਰਡ ਅਗਰ ਕਿਸੇ ਦਾ ਹੈ 5% ਉਹ ਤਾਂ ਸਾਡੇ ਚ ਸਰਭਾਸੀ ਹੈ ਸਭ ਵੀ ਵਿਲ ਡੂ ਇਟ ਥੈਂਕ ਯੂ ਜੇ ਪਰ ਬੰਦ ਹੋ ਜੇ ਉਹਨੂੰ ਘਰ ਚ ਲਾਣਾ ਉੱਪਰ ਹੁੰਦਾ ਜੀ ਔਟਾਰੀ ਵਾਗਾ ਬਾਰਡਰ ਜਿਹੜਾ ਬੰਦ ਹੋਣ ਨੂੰ ਤਕਰੀਬਨ 2-3 ਮਹੀਨੇ ਨੂੰ ਸਾਲ ਬੀਤ ਜਾਣਾ 9 ਮਹੀਨਿਆਂ ਤੋਂ ਉਟਾਰੀ ਬਾਗਾ ਬਾਟਰ ਦਾ ਬੰਦ ਹੈ ਉੱਥੋਂ ਦਾ ਜਿਹੜਾ ਮਜ਼ਦੂਰ ਹੈ ਜਿਹੜਾ ਖੁੱਲੀ ਸੀ ਉੱਥੋਂ ਦਾ ਉਹ ਅੱਜ ਹਾਲਾਤ ਕੀ ਹੋਣਗੇ ਤੁਸੀਂ ਸਮਝ ਸਕਦੇ ਜੋ ਜੋ ਉੱਥੋਂ ਵਪਾਰ ਹੁੰਦਾ ਸੀ ਪੰਜਾਬ ਸਾਰੇ ਵਪਾਰੇ ਸਾਰੇ ਪੰਜਾਬ ਨਾਲ ਜੁੜੀ ਸੀ ਕਰਤਾਰਪੁਰ ਸਾਹਿਬ ਦਾ ਲਾਂਗਾ ਬੰਦ ਹੈ ਕਦੋਂ ਦੇ ਹਾਲਾਤ ਸੁਖਾਵੇਂ ਹੋਣਗੇ ਪੰਜਾਬ ਨੂੰ ਸੁੱਖ ਦਾ ਸਾਹ ਮਿਲੂਗਾ ਪੰਜਾਬ ਦੇ ਉੱਤੇ ਥੱਲੇ ਜੰਮੇ ਜੋ ਇਹ ਟੈਕਸ 2 ਟੈਂਗੋ ਸਾਹਿਬ 40 ਦੋਨਾ ਤਨાળ ਵਜਦੀ ਹੈ ਉਹ ਤਾਂ ਤੁਹਾਡੇ ਬੰਦੂਕ ਲੈ ਕੇ ਫਿਰਦੇ ਤੁਸੀਂ ਉਹਨਾਂ ਤੋਂ ਵਪਾਰ ਪਾੜਦੇ ਹੋ ਕੋਲ ਦੇਖੋ ਇਹ ਕਹਿਣ ਨੂੰ ਮੈਂ ਸਾਡੇ ਵਾਲੇ ਇੱਕ ਲੀਡਰ ਦਾ ਬਿਆਨ ਸੁਣੀ ਜਾਂਦਾ ਸੀ ਕਾਂਗਰਸ ਵਾਲੇ ਦਾ ਆ ਨਹੀਂ ਖੋਲਦੇ ਮੈਂ ਖੋਲੋ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਡ੍ਰੋਨ ਡ੍ਰੋਨ ਭੇਜੀ ਜਾਂਦੇ ਆ ਆਪ ਵਾਲੇ ਕਹਿੰਦੇ ਵਪਾਰ ਖੋਲੋ ਆਪ ਵਾਲੇ ਕਹਿੰਦੇ ਜੀ ਡ੍ਰੋਨ ਸਾਰਾ ਡਰਗ ਦੀ ਪ੍ਰੋਬਲਮ ਪਾਕਿਸਤਾਨ ਨੇ ਖੜੀ ਕੀਤੀ ਹੈ ਪੈਰਿਸਤਾਨ ਦੇ ਤਾਂ ਉੱਥੋਂ ਆਂਦੇ ਤੁਸੀਂ ਕਿਹਨੇ ਵਪਾਰ ਖੋਲੋ ਸਵੇਰੇ ਖੋਲਦਿੰਨੇ ਸਭ ਫਿਰ ਕੱਲ ਤੁਸੀਂ ਕਹੋਗੇ ਸਾਡਾ ਜਵਾਕ ਡਰਗ ਖਾ ਕੇ ਮਰ ਗਿਆ ਇਹਨਾਂ ਨੇ ਆ ਕੇ ਵੜ ਕੇ ਕਿਸ ਨੇ ਆ ਕੇ ਉਹ ਪਹਿਲਗਾ ਕੀ ਕੀਤਾ ਸਾਬ ਉਹ ਤਾਂ ਬਿਨਾ ਬਾਰਡਰ ਖੋਲੇ ਆ ਗਏ ਜੀ ਬਾਰਡਰ ਖੋਲਦੇ ਪਤਾ ਨਹੀਂ ਕਿੰਨੇ ਪਹਿਲਗਾ ਹੋਣਗੇ ਸੋ ਦੇਖੋ ਸਾਬ ਡਰਗ ਤੁਸੀਂ ਇੱਕ ਆਈਡੀਅਲਸ ਇੱਕ ਮਿੰਟ ਸਾਬ ਕੱਲੇ ਵਾਗਾ ਬਾਰਡਰ ਖੁੱਲਣ ਨਾਲ ਹਿੰਦੁਸਤਾਨ ਦੀ ਤਰੱਕੀ ਨਹੀਂ ਹੋਣੀ ਸਾਬ ਵਾਗਾ ਬਾਰਡਰ ਤਾਂ ਦੋ ਸਾਲ ਤੋਂ ਕਹੋ ਤੋਂ ਬੰਦ ਪਏ ਯਕੀਨ ਸਾਬ ਵੋਟਰਾ ਨਹੀਂ ਵੀ ਵੋਟਰਾ ਨਹੀਂ ਵੀ ਵਪਾਰ ਚੱਲੀ ਸਾਰਾ ਕੁਝ ਚੱਲ ਰਿਹਾ ਸਾਬ ਜੀ ਜੀ ਪਹਿਲਾਂ ਵੀ ਚੱਲਦਾ ਸੀਗਾ ਸਾਬ ਕੋਈ ਗੱਲ ਕਰੋ ਕੋਪ વાયદાર ਗੱਲ ਕਰੀਏ ਸਾਬ ਪਹਿਲਾਂ ਸਾਡੇ ਕੋਲ ਫਰੇਟ ਸਬਸਿਡੀ ਸੀਗੀ ਫਰੇਟ ਦੀ ਜਿਹੜੇ ਐ ਦੂਜਿਆਂ ਨੂੰ ਜਿਹੜੀ ਐਡਵਾਂਟੇਜ ਸੀ ਸਾਨੂੰ ਐ ਨਹੀਂ ਅਸੀਂ ਸਪਰੇਟ ਪੈਂਦੀ ਕਰਦੇ ਸੀ ਆ ਜਿਹੜੇ ਉਹਨੂੰ ਫਰੇਟ ਕੋਰੀਡੋਰ ਬਣ ਰਹੇ ਨੇ ਸਾਬ ਆ ਜਿਹੜੇ મોદી ਜੀ ਦੇ ਰਹਿਨਵਾਈ ਚ ਰੇਲਵੇ ਟਰੈਕਸ ਦੇ ਫਰੇਟ ਕੋਰੀਡੋਰ ਬਣ ਰਹੇ ਸਾਬ ਆ ਹੋ ਸਕਦਾ ਉਹਨਾਂ ਲਾਇਵੰਤਾ ਨਾ ਹੋਵੇ ਬਟ ਦੈਟ ਇਜ਼ ਬੇਸਿਕਲੀ ਟੂ ਰਿਡਿਊਸ ਦਾ ਕਾਸਟ ਆਫ ਫਰੇਟ ਚਾਰजेस ਉਹਨੂੰ ਲੈ ਕੇ ਬੰਦਰਗਾਹ ਤੇ ਜਾਵਾਂਗੇ ਉੱਥੇ ਭੇਜਾਂਗੇ ਸਾਬ ਪੜੋਸੀ ਸਾਬ ਕਿਸਮਤ ਆ ਲੈਣ ਚੰਗਾ ਮਿਲਦਾ ਹੈ ਆ ਸਾਡੇ ਆ ਲਿਖਿਆ ਜਿੱਦ ਦਿਨ ਉਹਨਾਂ ਨੂੰ ਆਜੂਗਾ ਹੁਣੇ ਮੇਰੇ ਤੋਂ ਇੱਥੇ ਸਾਥੀ ਕਿਹੜੇ ਸੀ ਜਦੋਂ ਮੈਂ ਬਣ ਲਗਿਆ ਪਹਿਲਾਂ ਹੀ ਮੈਂ ਕਿਹਾ ਆਜੋ ਉਹਦੇ ਬਾਅਦ ਕਰਾਂਗੇ ਕਿ ਨਹੀਂ ਨਹੀਂ ਜਵਾਬ ਦਿਓ ਜੀ ਪਾਕਿਸਤਾਨ ਨੇ ਕਹਿੰਦਾ ਜੀ ਸਰੈਂਡਰ ਕਰਤਾ ਗੇਮਸ ਦਾ ਉਹ ਉਹ ক্রিকেট ਦਾ ਉਹਦੇ ਕੀ ਕਹੋਗੇ ਮੈਂ ਕਿਹਾ ਬਿਲਕੁਲ ਨਹੀਂ ਸਾਬ ਕੋਈ ਸਰੈਂਡਰ ਨਹੀਂ ਸਾਬ ਅਸੀਂ ਪਾਕਿਸਤਾਨ ਦੇ ਨਾਲ ਮੁਕਾਬਲਾ ਕਰਨਾ ਚਾਹੁੰਦੇ ਆ ਪਰ ਅਸੀਂ ਗੇਮ ਮੈਦਾਨ 'ਚ ਕਰਨਾ ਚਾਹੁੰਦੇ ਆ ਉੱਥੇ ਆ ਕੇ ਮੁਕਾਬਲਾ ਕਰੋ ਅਸੀਂ ਨਹੀਂ ਕਹਿੰਦੇ ਵੀ ਅਸੀਂ ਸਾਡੇ ਕੋਲ ਉਹਨਾਂ ਕੋਲ F16 ASF35 ਲਿਆਵਾਂਗੇ ਨਹੀਂ ਸਾਹਿਬ that is not our desire ਪਟਾਸੀ ਨੀਵੇਂ ਲੱਕੇ ਵੀ ਨਹੀਂ ਕਰਦੇ ਅਸੀਂ ਦੰਦ ਭੰਡਨੇ ਵੀ ਜਾਣਦੇ ਆ ਆਪਰੇਸ਼ਨ ਸੰਦੂਰ ਐ ਨਹੀਂ ਸੀ ਉਹਨਾਂ ਨੂੰ ਜਿਹੜੇ ਲੋਕ ਜਿਹੜੀ ਲੈਂਗੁਏਜ ਕਹਿੰਦਾ ਲਾਤੋ ਕੇ ਬੂਤ-ਬਾਤੋਂਸ ਨਹੀਂ ਮੰਨਤੇ ਸਾਨੂੰ ਉਹ ਲੈਂਗੁਏਜ ਵੀ ਆਂਦੀ ਹੈ ਪਰ ਸਾਡੇ ਦਰਵਾਜ਼ੇ ਗਲਬਾਤ ਨੂੰ ਖੁੱਲੇ ਜੇ ਟੈਰਰਿਜ਼ਮ ਬੰਦ ਕਰਦੇ ਸਭ ਸਵੇਰੇ ਖੋਲ ਦੇਣੇ ਬਾਰਡਰ ਤੇ ਬੰਦ ਹੈ ਜੀ ਹੁਣ ਜਿਹੜਾ ਡਰੋਨ ਨਹੀਂ ਆ ਰਹੇ ਨੇ ਪਿਆਰ ਆ ਰਹੇ ਨੇ ਗੱਲਸ ਆ ਰਹੀ ਹੈ ਇੱਕ ਦੋ ਵਾਰ ਇਹ ਤਾਂ ਸਭ ਇਹ ਤਾਂ ਜੋ ਕੁਝ ਵੀ ਆਇਆ 500 ਕਰੋੜ ਰੁਪਏ ਲੈਣਾ ਲਾਇਸੀ ਕਹਿੰਦਾ ਡਰੋਨ ਗਨ ਲੈ ਕੇ ਆ ਚੀਮਾ ਸਾਹਿਬ ਨੇ ਫੋਟੋ ਖਿਚਾਈਆ ਮਨੋਰਾਡਾ ਜੀ ਨੇ ਫੋਟੋ ਖਿ ਉਹਦਾ ਫੇਲਰ ਰੇਟ ਹੈ ਉਹਦਾ ਇੰਤਜ਼ਾਮ ਕਰਨਾ ਪਊ ਅਸੀਂ ਦੇਖੋ ਸਾਹਿਬ ਤੁਸੀਂ ਕਾ ਇੱਕ ਪੈਸਾ ਨਹੀਂ ਨਾ ਬਦਲ ਹੋ ਰਿਹਾ ਹੈ ਉਹ ਕਿੱਥੇ ਜਾਏਗਾ ਜੀ ਪੰਜਾਬ ਦਾ ਸਾਹਿਬ ਲੋਕੀ ਸਿਰ ਇੱਕ ਇੱਕ ਤੁਸੀਂ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਸਾਹਿਬ ਮੈਂ ਇੱਕ ਵਾਰੀ ਪੁੱਛ ਕਰਦਾ ਸਾਰਾ ਜਵਾਬ ਮੈਂ ਦੇਵਾਂਗਾ ਮੈਂ ਕਦੇ ਭੱਜ ਕੇ ਨਹੀਂ ਚੱਲਿਆ ਆ ਜਿਹੜਾ ਤੁਸੀਂ ਇਹਨਾਂ ਦਾ ਕਹਿ ਰਹੇ ਹੋ ਆ ਆ ਡਰੋਨ ਦਾ ਕਹਿ ਰਹੇ ਹੋ ਸਰ ਅੱਜ ਤਾਂ ਡਰੋਨ ਦਾ ਕਹਿ ਰਹੇ ਹੋ ਵੀ ਇਹ ਭੇਜ ਤਲਦੇ ਨਹੀਂ ਕੱਲ ਜੇ ਟਰੰਪ ਮਨ ਨੱਚ ਜੇ ਫਿਰ ਕੀ ਕਰ ਲਵਾਂਗੇ ਸਰ ਉਹ ਜਿਹੜਾ ਕਰੇ ਇੱਕ ਵਾਰੀ ਕਹਿ ਦਿੰਦੇ ਬਹੁਤ ਅੱਛਾ ਹੈ ਇਹ ਬੱਚਾ ਫਿਰ ਕੀ ਕਰਾਂਗੇ ਫਰੰਟ ਖੋਲ ਦੇਗੇ ਉਹਨਾਂ ਨੇ ਵੀ ਸਟੀਲ ਹੈਵ ਟੂ ਡੀਲ ਵਿਦ ਦਾ ਸਿਚੁਏਸ਼ਨ ਵੀ ਆਰ ਡੀਲਿੰਗ ਵਿਦ ਅ ਸਿਚੁਏਸ਼ਨ ਵਿਚ ਹੈਜ਼ ਬੀਨ ਪ੍ਰੇਜ਼ੈਂਟਡ ਵਿਚ ਇਜ਼ ਆਪਣੇ ਬਸ ਤੋਂ ਬਾਹਰ ਹੈ ਉਹਦੇ ਵਿੱਚ ਅਸੀਂ ਕਹਿ ਜਾ ਰਸਤਾ ਪਾੜਿਆ ਉਹਨਾਂ ਦੀ ਮਾਗਾ قائم ਰਹੇ ਸਾਡਾ ਮਿਗੜਦਾ ਰਹੇ ਦੈਟ ਇਜ਼ ਇਟਸ ਹੈ ਬਿਮਪਲ ਅਸੀਂ ਐ ਸਵੇਰੇ ਹਾਂ ਤੁਸੀਂ ਆਓ ਇੱਕ ਗਿੱਟ ਪਾਕਿਸਤਾਨ ਵਾਲੇ ਸਾਥੀ ਬਹਿਰ ਦੂਰ ਸੁਣਨੇ ਸੁਣ ਲੈਣ ਜਾ ਤੁਸੀਂ ਆਓ ਇੱਕ ਗਿੱਟ ਅਸੀਂ ਆਈਏ 8 ਜੇ ਤੁਸੀਂ ਉਹ ਕਰਦੇ ਅਸੀਂ ਆ ਕਰਦੇ ਲੱਟ ਸਿੱਧੀ ਜੀ ਗੁਰ ਸਾਹਿਬ ਥੈਂਕ ਯੂ ਥੈਂਕ ਯੂ ਨਾ ਕੰਬਨਰੇ ਕਾ ਦੀ ਗੱਲ ਕਰ ਲਈ ਹੈ ਜੀ ਉਹ ਤਾਂ ਬੜਾ ਚਲੋ ਆ